26 ਜਨਵਰੀ ਯਾਨੀ ਕਿ ਗਣਤੰਤਰ ਦਿਹਾੜੇ ਦੀ ਪਰੇਡ ਦੇ ਵਿੱਚ ਭਾਰਤ ਦੀ ਕੇਂਦਰ ਸਰਕਾਰ ਨੇ ਪੰਜਾਬ ਦੀ ਝਾਕੀ ਨੂੰ ਸ਼ਾਮਲ ਨਹੀਂ ਕੀਤਾ, ਲੇਕਿਨ ਪੰਜਾਬ ਦੀ ਮਾਨ ਸਰਕਾਰ ਨੇ ਠਾਣ ਲਿਆ ਕਿ ਉਹ ਆਪਣੇ ਸੂਬੇ ਦੀ ਝਾਕੀ ਨੂੰ ਸ਼ਹਿਰ-ਸ਼ਹਿਰ ਘੁਮਾਉਣਗੇ ਤੇ ਲੋਕਾਂ ਨੂੰ ਉਹ ਇਤਿਹਾਸਕ ਝਾਕੀਆਂ ਵਿਖਾਉਣਗੇ ਜੋ ਪੰਜਾਬ ਦੀ ਮਾਨ ਸਰਕਾਰ ਨੇ ਗਣਤੰਤਰ ਦਿਹਾੜੇ ਦੇ ਲਈ ਤਿਆਰ ਕੀਤੀਆਂ ਸਨ। ਇਸੇ ਕੜੀ ਦੇ ਤਹਿਤ ਇਹ ਇਤਿਹਾਸਕ ਝਾਕੀਆਂ ਅੱਜ Lehragaga ਪਹੁੰਚੀਆਂ, ਜਿੱਥੇ ਵਿਧਾਇਕ ਬਰਿੰਦਰ ਕੁਮਾਰ ਗੋਇਲ ਨੇ ਇਹਨਾਂ ਝਾਕੀਆਂ ਦਾ ਭਰਵਾਂ ਸਵਾਗਤ ਕੀਤਾ। ਇਹਨਾਂ ਇਤਿਹਾਸਕ ਝਾਕੀਆਂ ਨੂੰ ਵੇਖਣ ਦੇ ਲਈ ਸ਼ਹਿਰ ਦੇ ਲੋਕਾਂ ਤੇ ਸਕੂਲੀ ਵਿਦਿਆਰਥੀਆਂ ਦਾ ਭਾਰੀ ਹਜੂਮ ਉਮੜਿਆ।
ਕਿੰਨੇ ਲੋਕ ਆਏ ਨੇ, ਸਕੂਲਾਂ ਦੇ ਬੱਚੇ ਵੀ ਆਏ ਨੇ, ਬਹੁਤ ਸਾਰੀ ਪਬਲਿਕ ਆਈ ਹੈ, ਆਸ-ਪਾਸ ਦੇ ਪਿੰਡਾਂ ਦੇ ਲੋਕ ਨੇ, ਲੋਕਲ ਪਬਲਿਕ ਹੈ। ਉਹ ਬੜੇ ਭਾਵਨਾ ਦੇ ਨਾਲ ਦਰਸ਼ਨ ਕਰ ਰਹੇ ਨੇ ਤੇ ਭਾਵਨਾ ਦੇ ਨਾਲ ਇਹਨਾਂ ਨੂੰ ਦੇਖ ਰਹੇ ਨੇ, ਆਪਣਾ ਵਿਰਸਾ ਵੀ ਦੇਖ ਰਹੇ ਨੇ, ਆਪਣੇ ਜਿਹੜਾ ਆਜ਼ਾਦੀ ਨਾਲ ਰਿਲੇਟਡ ਆਪਣੇ ਜਿੰਨੇ ਵੀ ਯੋਧੇ ਸੀਗੇ, ਆਪਣੇ ਇਤਿਹਾਸ ਬਾਰੇ ਉਹ ਵੀ ਜਾਣਕਾਰੀ ਪ੍ਰਾਪਤ ਕਰ ਰਹੇ ਨੇ ਤੇ ਆਪਣੇ ਕਲਚਰ ਬਾਰੇ ਤੇ ਆਪਣੀ ਜਿਵੇਂ ਨਾਰੀ ਸ਼ਕਤੀ ਹੈ, ਮਾਈ ਭਾਗੋ ਦੇ ਰਾਹੀਂ ਡਿਪਿਕਟ ਕੀਤਾ ਗਿਆ ਇਹਦੇ 'ਚ ਨਾਰੀ ਸ਼ਕਤੀ ਨੂੰ, ਉਹ ਵੀ ਸਾਰਾ ਆਪਣਾ ਉਹਦੇ ਤੋਂ ਰੂਬਰੂ ਲੋਕ ਹੋ ਰਹੇ ਨੇ ਤੇ ਪੀਪਲ are very happy ਜੀ, ਪੀਪਲ are very happy.
ਕਿੰਨਾ ਕੁ ਸਮਾਂ ਸਰ ਇੱਥੇ ਰੱਖਿਆ ਜਾ ਰਿਹਾ ਨਾ?
ਬਸ 1 ਘੰਟਾ ਜੀ, 1 ਘੰਟਾ ਸ਼ਡਿਊਲ ਦੇ ਮੁਤਾਬਕ ਜੋ ਆਪਣਾ ਡੀ ਸਾਹਿਬ ਦੇ ਦਫ਼ਤਰ ਤੋਂ ਸਾਨੂੰ ਸ਼ਡਿਊਲ ਆਇਆ।
ਇੱਕ
ਦੇਖੋ, ਪੰਜਾਬ ਦਾ ਕਲਚਰ, ਪੰਜਾਬ ਦੇ ਆਜ਼ਾਦੀ ਦੇ ਵਿੱਚ ਪਾਏ ਯੋਗਦਾਨ ਨੂੰ ਦਿਖਾਉਂਦੇ ਹੋਏ ਸਾਡੇ ਸ਼ਹੀਦ ਜਿਨ੍ਹਾਂ ਨੇ ਦੇਸ਼ ਦੇ ਲਈ ਕੁਰਬਾਨੀਆਂ ਕੀਤੀਆਂ, ਤੇ ਇਹ ਜਦੋਂ ਦਿੱਲੀ ਦੇ ਵਿੱਚ ਝਾਕੀਆਂ ਬਣਾਉਣ ਦਾ ਸਿਸਟਮ ਚੱਲਿਆ ਸੀ, ਹਰ ਸੂਬੇ ਦੀ ਆਪਦੇ ਆਪਦੇ ਕਲਚਰ ਨੂੰ ਉੱਥੇ ਦਿਖਾਉਣ ਦੀ ਗੱਲ ਸੀ। ਤੇ ਸਾਡੀਆਂ ਇਹ ਝਾਕੀਆਂ ਨੇ ਜਿਹੜੀਆਂ ਮਾਈ ਭਾਗੋ ਦੀ ਝਾਕੀ ਹੈ, ਜਿਨ੍ਹਾਂ ਦਾ ਬਹੁਤ ਵੱਡਾ ਇਤਿਹਾਸ ਹੈ। ਸਾਡੇ ਸ਼ਹੀਦ ਜਿਨ੍ਹਾਂ ਨੇ ਸ਼ਹੀਦ ਆਜ਼ਮ ਭਗਤ ਸਿੰਘ ਹੋਰੀ 23-23 ਸਾਲ ਦੀ ਉਮਰ ਦੇ ਵਿੱਚ ਇਸ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਫਾਂਸੀਆਂ ਦੇ ਫੰਦਿਆਂ ਤੇ ਚੜ੍ਹ ਗਏ। ਸੋ ਇਹ ਝਾਕੀਆਂ ਜਿਹੜੀਆਂ ਪੰਜਾਬ ਦੀਆਂ ਸੀ, ਇਹ ਲਾਲ ਕਿਲ੍ਹਾ ਦਿੱਲੀ ਵਿਖੇ ਆਜ਼ਾਦੀ ਦਿਵਸ ਅਤੇ ਗਣਤੰਤਰਤਾ ਦਿਵਸ ਤੇ ਉੱਥੇ ਦਿਖਾਈਆਂ ਜਾਂਦੀਆਂ ਸਨ, ਹਰ ਸਾਲ ਦਿਖਾਈਆਂ ਜਾਂਦੀਆਂ ਸਨ। ਪਰ ਇਸ ਸਾਲ ਮੈਂ ਕਹਿ ਸਕਦਾ ਬਦਕਿਸਮਤੀ ਨਾਲ ਕੇਂਦਰ ਦੀ ਸਰਕਾਰ ਨੇ ਸਿਰਫ ਰਾਜਨੀਤਿਕ ਕਾਰਨਾਂ ਕਰਕੇ ਇਹ ਝਾਕੀਆਂ ਉੱਥੇ ਦਿਖਾਉਣ ਦੀ ਇਜਾਜ਼ਤ ਨਹੀਂ ਦਿੱਤੀ। ਔਰ ਮੈਂ ਸਮਝਦਾ ਇਹ ਪੰਜਾਬ ਦਾ ਹੀ ਅਪਮਾਨ ਨਹੀਂ, ਪੰਜਾਬ ਦੇ ਹਰ ਵਸਨੀਕ ਦਾ ਅਪਮਾਨ, ਪੰਜਾਬ ਦੇ ਉਹਨਾਂ ਮਹਾਨ ਸ਼ਹੀਦਾਂ ਦਾ ਅਪਮਾਨ ਜਿਹੜੇ ਬਹੁਤ ਛੋਟੀ ਉਮਰ ਦੇ ਵਿੱਚ ਇਸ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਫਾਂਸੀਆਂ ਤੇ ਝੂਲ ਗਏ। ਸੋ ਇਸ ਦਾ ਜੋ ਫੈਸਲਾ ਕੇਂਦਰ ਸਰਕਾਰ ਦਾ ਸੀ, ਉੱਥੇ ਕਰ ਤਾਂ ਕੁਝ ਨਹੀਂ ਸਕਦੇ ਸੀ, ਪਰ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਫੈਸਲਾ ਕੀਤਾ ਕਿ ਅਸੀਂ ਇਹ ਝਾਕੀਆਂ, ਕਿਉਂਕਿ ਸਾਡਾ ਪੰਜਾਬ ਦਾ ਵਿਰਸਾ ਹੈ ਇਹ, ਕਿ ਅਸੀਂ ਇਹ ਝਾਕੀਆਂ ਪੰਜਾਬ ਦੇ ਹਰ ਸ਼ਹਿਰ ਦੇ ਵਿੱਚ ਲਿਜਾ ਕੇ ਲੋਕਾਂ ਨੂੰ ਦਿਖਾਈਏ, ਤਾਂ ਜੋ ਜਿਹੜੀਆਂ ਇਹ ਝਾਕੀਆਂ ਨੂੰ ਦੇਖਣ ਲਈ ਬਹੁਤ ਲੋਕ ਉੱਥੇ ਲਾਲ ਕਿਲ੍ਹਾ ਦਿੱਲੀ ਦੇ ਵਿੱਚ ਜਾਂਦੇ ਸੀ, ਉੱਥੇ ਵੜਨਾ ਨਹੀਂ ਮਿਲਦਾ ਸੀ। ਅਸੀਂ ਇਹ ਝਾਕੀਆਂ ਲੋਕਾਂ ਨੂੰ ਉਹਨਾਂ ਦੇ ਸ਼ਹਿਰਾਂ ਦੇ ਵਿੱਚ ਜਾ ਕੇ ਦਿਖਾਈਏ। ਤਾਂ ਉਸੇ ਕੜੀ ਦੇ ਤਹਿਤ ਇਹ ਝਾਕੀਆਂ ਅੱਜ Lehragaga ਦੇ ਵਿੱਚ ਪਹੁੰਚੀਆਂ ਨੇ। ਮੈਂ ਸਾਰੇ ਹਲਕੇ ਵੱਲੋਂ ਇਹਨਾਂ ਮਹਾਨ ਸ਼ਹੀਦਾਂ ਦੀਆਂ ਜਿਹੜੀਆਂ ਝਾਕੀਆਂ ਇੱਥੇ ਪਹੁੰਚੀਆਂ ਨੇ, ਮੈਂ ਇਹਨਾਂ ਦਾ ਸਵਾਗਤ ਵੀ ਕਰਦਾ। ਤੇ ਅੱਜ ਵੱਡੀ ਗਿਣਤੀ ਦੇ ਵਿੱਚ ਤੁਸੀਂ ਦੇਖ ਰਹੇ ਹੋ ਸਾਰੇ ਲੋਕ, ਸਾਰੇ ਇਲਾਕੇ ਦੇ ਲੋਕ ਇਹਨਾਂ ਦੇ ਪ੍ਰਤੀ ਆਪਣਾ ਸ਼ਰਧਾ ਤੇ ਸਨਮਾਨ ਪ੍ਰਗਟ ਕਰਨ ਦੇ ਲਈ ਇੱਥੇ ਆਏ ਹੋਏ ਹੈ।
ਤੇ ਕੇਂਦਰ ਸਰਕਾਰ, ਜਿਸ ਤਰ੍ਹਾਂ ਸੁਨੀਲ ਜਾਖੜ ਨੇ ਕਿਹਾ ਸੀਗਾ ਵੀ ਇਹਦੇ ਉੱਤੇ bhagwant mann ਜੀ ਦੀ ਫੋਟੋ ਹੈ, ਪਰ ਇੱਥੇ ਕੋਈ ਫੋਟੋ ਨਜ਼ਰ ਨਹੀਂ ਆਈ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੇ?
ਉੱਥੇ ਸਾਰੇ ਹੀ ਝੂਠ ਹੈ, ਸਾਰੇ ਹੀ ਝੂਠ ਬੋਲੀ ਜਾਂਦੇ ਨੇ, ਉਹ ਕਿਸੇ ਗੱਲ ਦੀ ਸੱਚਾਈ ਨਹੀਂ ਹੈ, ਭਾਵੇਂ ਕਿਸੇ ਵਿਸ਼ੇ ਤੇ ਲਾ ਲਓ। ਅੱਜ ਝਾਕੀਆਂ ਦਿਖਾਈਆਂ ਜਾ ਰਹੀਆਂ ਨੇ, ਮੈਂ ਰਾਜਨੀਤੀ ਦੀ ਬਾਹਲੀ ਗੱਲ ਨਹੀਂ ਕਰਦਾ, ਉਹਨਾਂ ਨੂੰ ਤਾਂ ਕੋਈ ਨਜ਼ਰ ਹੀ ਨਹੀਂ ਆਉਂਦਾ ਹੁੰਦਾ, bhagwant mann ਨਜ਼ਰ ਆਉਂਦਾ। ਕਿੱਥੇ bhagwant mann ਦੀ ਫੋਟੋ? ਉਹਨਾਂ ਦੇ ਸੈਂਟਰ ਨੇ ਕਹਿਤਾ ਸੀ ਕਿਤੇ bhagwant mann ਦੀ ਫੋਟੋ ਨਹੀਂ, ਉਹੀ ਰੌਲਾ ਪਾਈ ਜਾਂਦੇ ਆ। ਆਹ ਬੰਦੀ ਸਿੰਘਾਂ ਦੀ ਰਿਹਾਈ ਤੇ ਰੌਲਾ ਪਾਈ ਜਾਂਦੇ ਆ। ਉੱਥੇ ਇਹਨਾਂ ਨੂੰ ਰਿਜੈਕਟ ਕਰਨ ਵਾਲੇ 6 ਬੰਦੇ ਭਾਰਤੀ ਜਨਤਾ ਪਾਰਟੀ ਦੇ ਬੰਦੇ ਸੀ। ਉਹ ਇਤਿਹਾਸ ਨੂੰ ਦੇਖਦੇ ਨਹੀਂ, ਸੱਚਾਈ ਨੂੰ ਦੇਖਦੇ ਨਹੀਂ। ਉਹਦਾ ਇੱਕੋ ਹੀ ਗੱਲ ਆ ਜੀ, ਜੇ ਤਾਂ ਕੋਈ ਚੰਗਾ ਕੰਮ ਕਰਦਾ ਤਾਂ ਕਹਿੰਦੇ ਨੇ ਜੀ ਇਹ ਮੋਦੀ ਸਾਹਿਬ ਕਰਦੇ ਨੇ, ਬੀਜੇਪੀ ਕਰਦੀ ਹੈ। ਜੇ ਕੋਈ ਮਾੜਾ ਕੰਮ ਹੈ ਤਾਂ ਜੀ ਇਹ bhagwant mann ਕਰਦਾ। ਹੁਣ ਦੱਸ ਦਿਓ ਕਿੱਥੇ ਨੇ ਫੋਟੋਆਂ, ਉਹ ਕਿਤੇ ਫੋਟੋ ਲਾਹੀ ਹੋਵੇ ਉਹ ਦੱਸ ਦਿਓ। ਇਸੇ ਲਈ ਇਹ ਸਾਰੇ ਪੰਜਾਬ ਨੂੰ ਦਿਖਾਉਣ ਦੀ ਗੱਲ ਕੀਤੀ ਹੈ। ਔਰ ਮੈਂ ਸਮਝਦਾ ਬਹੁਤ ਵਧੀਆ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਨੇ ਕੀਤਾ ਕਿ ਅਸੀਂ ਜੋ ਲੋਕ ਨਹੀਂ ਦੇਖ ਸਕਦੇ ਸੀ, ਅਸੀਂ ਉਹਨਾਂ ਨੂੰ ਜਾ ਕੇ ਉੱਥੇ ਸ਼ਹਿਰਾਂ ਦੇ ਵਿੱਚ, ਗਲੀਆਂ ਦੇ ਵਿੱਚ ਸਾਡਾ ਸਾਰਾ ਪ੍ਰਸ਼ਾਸਨ ਖੜ੍ਹਿਆ ਤੇ ਅਸੀਂ ਸਾਰੇ ਇਸ ਚੀਜ਼ ਨੂੰ ਦਿਖਾ ਵੀ ਰਹੇ ਹਾਂ। ਤੇ ਮੈਂ ਸਮਝਦਾ bhagwant mann ਜੀ ਦਾ ਫੈਸਲਾ ਬਹੁਤ ਵਧੀਆ ਫੈਸਲਾ ਹੈ।
ਤੋਂ ਪਹਿਲਾਂ ਤਾਂ ਮੈਂ ਸਾਡੇ ਸੀਐਮ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ, ਕਿਉਂਕਿ ਉਹਨਾਂ ਨੇ ਸਾਨੂੰ ਲਹਿਰੇ ਦੇ ਵਿੱਚ, ਜਿੱਥੇ ਅਸੀਂ ਉਮੀਦ ਵੀ ਨਹੀਂ ਕਰ ਸਕਦੇ ਕਿ ਇਸ ਤਰ੍ਹਾਂ ਦੀਆਂ ਝਾਕੀਆਂ ਦਿਖਾਈਆਂ ਜਾਣਗੀਆਂ, ਉਸ ਹਲਕੇ ਦੇ ਵਿੱਚ ਸਾਨੂੰ ਝਾਕੀਆਂ ਦਿਖਾਈਆਂ ਨੇ। ਮੈਂ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ। ਇਨਫੈਕਟ ਜੋ ਚੀਜ਼ਾਂ ਅਸੀਂ ਭੁੱਲ ਜਾਂਦੇ ਹਾਂ, ਸਾਡੇ ਸ਼ਹੀਦਾਂ ਨੂੰ ਅਸੀਂ ਭੁੱਲ ਜਾਂਦੇ ਹਾਂ, ਜਿਨ੍ਹਾਂ ਕਰਕੇ ਅੱਜ ਸਾਨੂੰ ਆਜ਼ਾਦੀ ਮਿਲ ਰਹੀ ਹੈ, ਅਸੀਂ ਫਰੀਡਮ ਦੇ ਨਾਲ ਘੁੰਮ ਫਿਰ ਸਕਦੇ ਹਾਂ, ਆਪਣੀ ਆਜ਼ਾਦੀ ਦੇ ਨਾਲ ਕਿਤੇ ਵੀ ਆ ਜਾ ਸਕਦੇ ਹਾਂਗੇ, ਤਾਂ ਉਹਨਾਂ ਨੂੰ ਯਾਦ ਰੱਖਣ ਦੇ ਲਈ ਇਹ ਝਾਕੀਆਂ ਸਭ ਤੋਂ ਵਧੀਆ ਚੀਜ਼ ਹੈ, ਇਹ ਸ਼ਾਇਦ ਮੈਂ ਸੋਚਦੀ ਹਾਂ ਇਸ ਤਰ੍ਹਾਂ।